ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੋਲੀ ਦਾ ਤਿਉਹਾਰ ਆ ਜੀ। ਮੇਰੇ ਵੱਲੋਂ, ਸਨੀ ਸ਼ਰਮਾ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਪਹਿਲਾਂ ਤਾਂ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਤਿਉਹਾਰ ਆ ਜੀ ਜਿਹੜਾ ਰੰਗਾਂ ਦਾ ਤਿਉਹਾਰ ਹੈ, ਸਾਰੇ ਭਾਈਚਾਰੇ ਦਾ ਸੰਕੇਤ ਦਿੰਦਾ ਜੀ। ਇੱਕ ਦੂਏ ਨੂੰ ਆਪਾਂ ਇਕੱਠੇ ਹੋ ਕੇ ਜਦ ਇਹ ਤਿਉਹਾਰ ਮਨਾਉਂਦੇ ਆ, ਇੱਕ ਤਾਂ ਭਾਈਚਾਰਕ ਸਾਂਝ ਵੱਧਦੀ ਆ ਜੀ। ਇਹ ਚੀਜ਼ ਨੂੰ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਅੱਜ ਦੇ ਦਿਨ, ਤੇ ਪੂਰਾ ਐਨ ਧੂਮਧਾਮ ਨਾਲ ਸਾਰੇ, ਮਤਲਬ ਸਾਰੇ ਯਾਰ ਦੋਸਤ, ਵੀਰ ਭਾਈ ਸਭ ਇਕੱਠੇ ਹੋ ਕੇ ਇਹਨੂੰ ਮਨਾਉਣਾ ਚਾਹੀਦਾ। ਇਹਦੇ ਨਾਲ ਭਾਈਚਾਰਕ ਸਾਂਝ 'ਚ ਵਾਧਾ ਆਉਂਦਾ। ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਅਰੁਣ ਹੈ ਜੀ ਮੇਰਾ ਨਾਮ।
ਇਹ ਹੋਲੀ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹਦੀਆਂ ਹੋਲੀ ਦੀਆਂ। ਯਾਰਾਂ ਦੋਸਤਾਂ ਨਾਲ ਹੋਲੀ ਮਨਾਈ ਦੀ ਹੈ, ਹਰਬਲ ਹੋਲੀ ਮਨਾਈ ਦੀ ਹੈ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਇਹ ਤਿਉਹਾਰ ਨੂੰ ਧੂਮ-ਧਾਮ ਨਾਲ ਮਨਾਉਣ, ਬਿਲਕੁਲ ਲੜਾਈ ਤੋਂ ਬਚ ਕੇ। ਸਾਰਿਆਂ ਨੇ ਪੂਰੇ ਹੱਥ ਯਾਰਾਂ ਦੋਸਤਾਂ ਨਾਲ ਹੈਲੋ ਹੋਲੀ ਮਨਾਉਣੀ ਹੈ ਜੀ। ਇਹ ਸਾਡੇ ਯਾਰ ਦੋਸਤ ਨੇ, ਅਸੀਂ ਪੂਰੇ ਹਰੇਕ ਸਾਲ ਹੋਲੀ ਮਨਾਉਂਦੇ ਹਾਂ, ਇਕੱਠੇ ਹੋਲੀ ਮਨਾਉਂਦੇ ਹਾਂ ਪਿਛਲੇ 30 ਸਾਲਾਂ ਤੋਂ। ਇਹੀ ਕਹਿਣਾ ਚਾਹੁੰਦੇ ਹਾਂ, ਸਾਰਿਆਂ ਨੂੰ ਮੁਬਾਰਕਾਂ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ ਸਰ, ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹੋਲੀ ਮਨਾ ਰਹੇ ਹੋ?
ਹੋਲੀ ਦੀ, ਹਾਂ, ਬਹੁਤ ਖੁਸ਼ੀ ਹੈ ਜੀ। ਯਾਰਾਂ ਦੋਸਤਾਂ ਦੇ ਪਲ ਨੇ, ਆਪਾਂ ਮਨਾ ਰਹੇ ਹਾਂ। ਇੱਕ ਦੂਜੇ ਨੂੰ, ਸਾਰੇ ਧਰਮਾਂ ਨੂੰ ਭੁੱਲ ਕੇ ਆਪਾਂ ਇਕੱਠੇ ਹੋ ਰਹੇ ਹਾਂ। ਕੋਈ ਭੇਦਭਾਵ ਨਹੀਂ, ਕੌਣ ਕਿਹੜਾ ਕੀ ਹੈ, ਸਭ ਭਾਈ ਵਾਂਗੂ ਵਰਤ ਰਹੇ ਹਾਂ, ਇੱਕ ਦੂਜੇ ਨੂੰ ਰੰਗ ਲਗਾ ਰਹੇ ਹਾਂ ਤੇ ਇਹ ਜਿਹੜੀ ਆਪਣੇ ਜਿਹੜਾ ਪਿਆਰ ਹੈ, ਇਹਨੂੰ ਵਧਾ ਰਹੇ ਹਾਂ ਆਪਾਂ ਸਾਰੇ।
ਕਿੰਨੇ ਸਾਲਾਂ ਤੋਂ ਮਨਾ ਰਹੇ ਹੋ?
ਇਹ ਤਕਰੀਬਨ ਜੀ, ਮੈਂ ਵੈਸੇ ਇਹ ਯਾਰਾਂ ਦੋਸਤਾਂ ਨਾਲ ਵੱਧਦੀ ਹੈ ਯਾਰ। ਮੈਂ ਬੈਠਾ ਸੀ ਦੁਕਾਨ ਤੇ, ਤੇ ਜਦੋਂ ਯਾਰ ਦੋਸਤ ਆ ਜਾਂਦੇ ਆ, ਉਹ ਫਿਰ ਦੇਖ ਨਹੀਂ ਹੁੰਦੇ, ਉਹਨਾਂ ਰੰਗ ਲਾਤਾ, ਉਹਨਾਂ ਨਾਲ ਮਨਾਉਣ ਨਿਕਲ ਆਏ। ਪਹਿਲਾਂ ਛੋਟੇ ਹੁੰਦੇ ਮਨਾਉਂਦੇ ਸੀ, ਅੱਜ ਮੈਂ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇਹ ਅੱਜ ਹੋਲੀ ਦਾ ਆਨੰਦ ਲੈ ਰਿਹਾ ਵਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਮੇਰੇ ਇਹਦੇ ਵਿੱਚ ਤਕਰੀਬਨ 20-25 ਸਾਲ ਪੁਰਾਣੇ ਯਾਰ ਦੋਸਤ, ਜਿਹੜੇ ਕਿ ਅੱਜ ਉੱਦਾਂ ਹੀ ਨੇ ਜੋ ਪਹਿਲਾਂ ਸੀਗੇ, ਉੱਦਾਂ ਹੀ ਅਸੀਂ ਵਰਤ ਰਹੇ ਹਾਂ। ਤੇ ਸਾਡੇ ਆ ਕੜ੍ਹੀ ਚਾਵਲ ਵਾਲਾ ਵੀਰ ਜਿਹੜਾ ਸਮਰਾਲਾ ਬੱਸ ਅੱਡੇ ਦੇ ਕੋਲ ਲਾਉਂਦਾ, ਇਹ ਵੀ ਵਿਚਾਰਾ ਬੈਠਾ। ਅੱਜ ਅਸੀਂ ਇਹਨਾਂ ਵੀ ਹੋਲੀ ਮਨਾ ਕੇ ਚੱਲੇ ਹਾਂ। ਬਹੁਤ ਬਹੁਤ ਖੁਸ਼ੀ ਹੋਈ ਹੈ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਲੀ ਦੀਆਂ। ਸਾਰੇ ਭਾਈ, ਮਿਲਵਰਤਨ ਵਾਲਾ ਤਿਉਹਾਰ ਹੈ, ਸਾਰੇ ਜਣੇ ਰਲ ਮਿਲ ਕੇ ਮਨਾਓ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਿਵ ਕੁਮਾਰ ਸ਼ਾਸਤਰੀ ਜੀ।
ਹੋਲੀ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਾਰੇ ਦੇਸ਼ ਵਾਸੀਆਂ ਨੂੰ ਪਹਿਲੀ ਤਾਂ ਮੇਰੇ ਵੱਲੋਂ ਹੋਲੀ ਦੀ ਲੱਖ ਲੱਖ ਮੁਬਾਰਕਾਂ। ਦੂਸਰਾ ਵੀ ਇਹ ਜਿਹੜਾ ਤਿਉਹਾਰ ਆ, ਸਾਨੂੰ ਸ਼ਾਂਤਮਈ ਢੰਗ ਨਾਲ ਮਨਾਉਣਾ ਚਾਹੀਦਾ। ਇਹ ਰੰਗਾਂ ਦਾ ਤਿਉਹਾਰ ਆ, ਖੁਸ਼ੀਆਂ ਤੇ ਉਲਾਸ ਲੈ ਕੇ ਸਭ ਦੀ ਲਾਈਫ ਦੇ ਵਿੱਚ ਇਹਨੂੰ ਆਪਣਾ ਮਨਾਉਣਾ ਚਾਹੀਦਾ। ਮੇਰੇ ਵੱਲੋਂ ਇੱਕ ਵਾਰੀ ਫੇਰ ਹੋਲੀ ਦੀ ਬਹੁਤ ਬਹੁਤ ਮੁਬਾਰਕਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.